Punjab ਪੁਲਿਸ ਵਾਲੇ ਪੱਟੇ ਨਹੀਂ ਪਏ, ਹਾਰ ਪਏ ਆ। ਕੋਕੋ ਆ ਪਤਾ ਕਿਵੇਂ ਸੁੱਤੀ ਆ, ਅਗਲੀਆਂ ਦੋਵੇਂ ਲੱਤਾਂ ਹਵਾ 'ਚ। ਆਪਾਂ ਇੱਥੇ ਚਾਹ ਬਾਈ ਜੀ ਨੇ ਪਕੌੜੇ ਆਪਾਂ ਨੂੰ ਛਕਾਏ ਤੇ ਆ ਬਾਈ ਜੀ ਜਿਨ੍ਹਾਂ ਨੇ ਆਪਾਂ ਉਡੀਕ ਰਹੇ ਸੀਗੇ, ਆਪਾਂ ਜਾਣਾ ਸੀ, ਸਾਨੂੰ ਉਡੀਕ ਰਹੇ ਸੀਗੇ ਤੇ ਇੱਥੇ ਤੱਕ ਹੀ ਆ ਗਏ ਲੈ ਲੈਣ ਸਾਨੂੰ।
ਗੁਰਸੇਵਕ ਆਇਆ ਆ। ਇੱਕ ਬਹੁਤ ਹੀ ਪਿਆਰਾ ਜੋੜਾ ਸਾਡੇ ਕੋਲ ਪਹੁੰਚਿਆ ਜੀ ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਦਾ ਬਹੁਤ ਬਹੁਤ welcome.
ਸਤਿ ਸ਼੍ਰੀ ਅਕਾਲ ਮੁੰਡਿਓ, ਕੀ ਹਾਲ ਚਾਲ
ਵਧੀਆ ਜੀ।
ਆ? ਵੀਰ ਆਪਾਂ ਨੂੰ ਕੱਲ੍ਹ ਦੀ ਵੀਡੀਓ ਤੁਸੀਂ ਦੇਖੀ ਹੋਣੀ ਉੱਥੇ ਪਹਿਲਾਂ, ਜਿਹਦੇ ਆ ਬਾਈਆਂ ਕਰਕੇ ਆਪਾਂ ਨੂੰ ਉੱਥੇ ਜ਼ਿਆਦਾ ਸਹਾਰਾ ਮਿਲਿਆ ਅਤੇ ਆਪਾਂ ਰਹੇ ਇੱਥੇ ਸੀਗੇ ਅਤੇ ਬਾਈ ਮਿਲਣ ਆਏ ਬਹੁਤ ਸਪੈਸ਼ਲ ਅਤੇ ਗੱਲਾਂ ਬਾਤਾਂ ਕੀਤੀਆਂ ਆਪਣੇ ਨਾਲ, ਬਹੁਤ ਚੰਗਾ ਲੱਗਿਆ ਮੁੰਡਿਆਂ ਨੂੰ ਮਿਲ ਕੇ। ਧੁੰਦ ਦਾ ਮਾਹੌਲ ਇਹ ਆ, ਕਦੋਂ ਤੱਕ ਉੱਤਰ ਜੂਗੀ ਧੁੰਦ?
ਧੁੰਦ ਹਾਂਜੀ ਹਾਂਜੀ ਦਸ ਕੁ ਵੱਜ ਜਾਣਗੇ।
ਵੱਜਣ ਦਸ ਵਜੇ ਤੋਂ ਬਾਅਦ ਹੀ ਫਿਰ ਨਿਕਲਣਾ ਪਊਗਾ ਆਪਣਾ ਨਾ।
ਹਾਂਜੀ, ਦਸ। ਹਾਂਜੀ ਹਾਂਜੀ।
ਚਲੋ ਠੀਕ ਆ ਮੁੰਡਿਓ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਠੀਕ ਹੈ, ਤੁਸੀਂ ਇੰਨੀ ਮਦਦ ਕੀਤੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਕੋਈ ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਅਤੇ ਅੱਜ ਆਪਾਂ ਜਿਵੇਂ ਬੱਸ ਬਠਿੰਡਾ ਬਠਿੰਡਾ ਤੋਂ ਮੁਕਤਸਰ ਸਾਹਿਬ ਆ ਰਹੇ ਸੀਗੇ, ਓਕੋ ਓਕੋ, ਅਤੇ ਰਾਹ ਦੇ ਵਿੱਚ ਬਲਿਆਣਾ ਪਿੰਡ, ਉੱਥੇ ਆਪਾਂ ਗੁਰਦੁਆਰਾ ਸਾਹਿਬ ਰੁਕੇ ਹਾਂ ਇੱਥੇ। ਅਤੇ ਹੁਣ ਆਪਾਂ ਜਾਣਾ ਅੱਜ ਅੱਗੇ ਮੁਕਤਸਰ ਸਾਹਿਬ, ਇੱਥੋਂ ਤੀਹ ਬੱਤੀ ਕਿਲੋਮੀਟਰ। ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ। ਹਾਂ, ਉੱਧਰ ਉੱਧਰ ਉਹਦੇ, ਸ਼ਾਬਾਸ਼। ਹਾਂ, ਅਤੇ ਸਾਈਕਲ ਆਪਣੇ ਤਿਆਰ ਹੋ ਗਏ ਆ, ਤਿਆਰ ਹੀ ਸੀਗੇ, ਮਾੜੀ ਮੋਟੀ ਪੈਕਿੰਗ ਹੋਰ ਸੀ, ਜਿਹੜਾ ਸਮਾਨ ਕੱਢਿਆ ਸੀਗਾ ਉਹ ਕਰਕੇ ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ, ਚਾਹ ਪਾਣੀ ਪੀ ਲਿਆ ਵੈਸੇ, ਹੁਣ ਲੰਗਰ ਪ੍ਰਸ਼ਾਦਾ ਛਕ ਕੇ ਅੱਗੇ ਤਾਂ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਫਿਰ ਅੱਗੇ ਅੱਜ ਦਾ ਸਫ਼ਰ। ਸੋ ਜੁੜੇ ਰਹੋ Punjab ਦੇ ਸਫ਼ਰ ਨਾਲ, ਪੰਜਾਬੀਅਤ ਨਾਲ, ਠੀਕ ਹੈ ਜੀ। Punjab ਦਾ ਸਫ਼ਰ ਸਾਈਕਲਾਂ 'ਤੇ ਅਤੇ ਐਨੀਮਲ ਲਵ ਦੇ ਨਾਲ। ਸਤਿ ਸ਼੍ਰੀ ਅਕਾਲ। ਐ ਬੁਲਾਈ ਦੀ ਐ, ਅਕਲ ਹੈਗੀ ਤੈਨੂੰ? ਐ ਬੁਲਾਈ ਦੀ ਐ। ਐ ਉਹ ਦੇ ਉੱਧਰ, ਉਹਦੇ ਪੁੱਤ, ਉਹਦੇ ਉੱਧਰ, ਉਹ ਸਾਹਮਣੇ ਕੈਮਰਾ ਲੱਗਿਆ, ਉਹ ਲੱਗਿਆ, ਹਾਂ ਇੱਥੇ ਹੀ, ਉਹਦੇ। ਚਲੋ ਜੀ ਫਿਰ।
ਆਓ ਜੀ ਫਿਰ ਚੱਲਦੇ ਆਪਾਂ, ਹਵਾ ਹੁਵਾ ਆਪਾਂ ਭਰ ਲਈ ਹੈ, ਚੱਲੀਏ ਹੁਣ ਆਪਾਂ ਅੱਗੇ। ਪ੍ਰਸ਼ਾਦਾ ਛਕ ਕੇ ਅੱਧੇ ਘੰਟੇ ਤੱਕ ਆਪਾਂ ਨਿਕਲ ਜਾਣਾ ਹੈ। ਇਹ ਖੂਬਸੂਰਤ ਮਾਹੌਲ ਗੁਰਦੁਆਰਾ ਸਾਹਿਬ ਦਾ। ਇਹ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਆਪਣਾ ਹੀ ਕਮਰਾ ਸਾਨੂੰ ਦੇ ਦਿੱਤਾ ਸੀਗਾ ਵੀ ਰਹੋ। ਵੈਸੇ ਇੱਥੇ ਰਹਿਣ ਦਾ ਜ਼ਿਆਦਾ ਹੈ ਨਹੀਂ ਸੰਗਤ ਵਾਸਤੇ, ਪਰ ਉਹਨਾਂ ਨੇ ਸਾਨੂੰ ਦੇ ਦਿੱਤਾ ਵੀ ਚਲੋ ਥੱਕੇ ਆਏ ਆ ਅਤੇ ਰਹਿ ਲਓ। ਸੋ ਚੱਲਦੇ ਜੀ ਅੱਗੇ। ਜਿਹੜੇ ਵੀਰ ਪਹਿਲੀ ਵਾਰ ਦੇਖਦੇ ਆ, ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। YouTube YouTube 'ਤੇ ਵੀ, ਨਾਲ Facebook 'ਤੇ ਵੀ ਆਇਓ, ਨਾਲ Instagram 'ਤੇ ਵੀ ਗੱਲਬਾਤ ਕਰਾਂਗੇ। ਚਲੋ ਬਾਬਾ ਜੀ ਚੱਲੀਏ। ਚੱਲ ਕੋਕੋ। ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਲਿਆ ਜੀ, ਆਜੋ ਪ੍ਰਸ਼ਾਦਾ ਛਕ ਲਓ। ਪ੍ਰਸ਼ਾਦਾ ਬੜਾ ਸਵਾਦ, ਛੋਲੇ ਕਾਲੇ ਦੇ ਆਲੂ ਦੀ ਸਬਜ਼ੀ, ਪ੍ਰਸ਼ਾਦਾ, ਮੂਲੀਆਂ ਨਾਲ ਚਾਹ, ਦੁੱਧ।
ਸੱਚੀ। ਇਹ ਚੁੱਲ੍ਹੇ 'ਤੇ ਬਣੀ ਹੋਈ ਚੀਜ਼ ਨਾ,
ਹੂੰ
ਚੁੱਲ੍ਹੇ 'ਤੇ ਬਣੀ ਹੋਈ ਕੋਈ ਵੀ ਸਬਜ਼ੀ ਆ ਹੈ ਕੁਛ ਵੀ, ਉਹਦਾ ਅੰਦਰ ਅੱਡ ਹੀ ਟੇਸਟ ਆਉਂਦਾ ਚੁੱਲ੍ਹੇ ਵਾਲੀ ਸਬਜ਼ੀ ਦਾ। ਪਿੰਡਾਂ ਵਾਲਿਆਂ ਨੂੰ ਪਤਾ ਹੋਊਗਾ, ਆਪਾਂ ਨੂੰ ਤਾਂ ਕਦੇ ਕਦੇ ਮੌਕਾ ਮਿਲਦਾ ਚੀਜ਼ਾਂ ਖਾਣ ਦਾ।
ਹਾਂ ਚੁੱਲ੍ਹੇ ਵਾਲੀ ਸਬਜ਼ੀ ਦਾ ਗੈਸ ਨਾਲੋਂ ਜ਼ਿਆਦਾ ਚੁੱਲ੍ਹੇ ਵਾਲੀ ਸਬਜ਼ੀ ਦਾ ਜ਼ਿਆਦਾ ਸਵਾਦ ਬਣਦਾ। ਅਤੇ ਕੋਕੋ ਭੈਣ ਜੀ ਨੇ ਵੀ ਖਾ ਲਈ ਹੈ ਰੋਟੀ। ਇੱਧਰ ਹਾਂ ਡਕਾਰ ਦੇ ਕਿਵੇਂ ਮਾਰਦੀ, ਛੱਕ ਕੇ ਹੁਣ ਇੱਧਰ ਉੱਧਰ ਲੱਭਦੀ, ਜਦੋਂ ਜਿੱਥੋਂ ਤੈਨੂੰ ਰੋਟੀ ਮਿਲੀ ਉੱਥੇ ਖੜਨਾ, ਇੱਧਰ ਉੱਧਰ ਭੱਜ ਰਹੀ।
ਹੋ
ਚਲੋ ਠੀਕ ਆ ਵਾਹਿਗੁਰੂ ਜੀ, ਆਪਾਂ ਫਿਰ ਬਾਬਿਓ ਪ੍ਰਸ਼ਾਦਾ ਛਕ ਕੇ ਚੱਲਦੇ ਹਾਂ ਅੱਗੇ। ਆ ਸ਼ਾਨਦਾਰ ਗੁਰਦੁਆਰਾ ਤੋਂ, ਗੁਰਦੁਆਰਾ ਸਾਹਿਬ ਤੋਂ ਆਪਾਂ ਰੁਖਸਤ ਲੈਂਦੇ ਹੋਏ ਹੁਣ ਚਲੋ ਜੀ ਚੱਲੀਏ। ਕੀ ਹੋਇਆ?
ਗੋਲ ਚੌਂਕ ਆਉਂਦਾ ਆ, ਉਹਦੇ ਰਾਈਟ ਹੈਂਡ ਸਾਈਡ ਤੇ ਤੇਰਾਂ ਤੇਰਾਂ ਹੱਟ ਆ, ਉੱਥੇ ਆ ਜਿਓ, ਉੱਥੇ ਆਪਾਂ ਸਾਰੇ ਜਣੇ ਹੋਵਾਂਗੇ ਤੁਹਾਡਾ ਸਵਾਗਤ ਕਰਨ ਲਈ।
ਹੂੰ ਚਲੋ ਠੀਕ ਹੈ ਜੀ, ਪਹੁੰਚੀਏ ਫਿਰ ਆਪਾਂ ਉੱਥੇ ਜਿੱਥੇ ਬੀਬੀ ਕਹਿ ਰਹੀ ਹੈ।
ਹਾਂ, ਮੈਂ ਨੰਬਰ ਸੇਵ ਕਰ ਲਵਾਂ ਮਾੜਾ ਜਿਹਾ।
ਸੋ ਜਿਵੇਂ ਹੁਣ ਆਪਾਂ ਬਠਿੰਡੇ ਤੋਂ ਬਾਅਦ ਪਿੰਡ ਭਲਾਈਆਣਾ ਤੇ ਹੁਣ ਮੁਕਤਸਰ ਸਾਹਿਬ ਚੱਲੇ ਆ, ਤੇ ਇੱਦਾਂ ਰਾਹਾਂ ਦੇ ਰਾਹ ਬਣ ਜਾਂਦੇ ਨੇ। ਉੱਥੇ ਹੁਣ ਆਪਣਾ ਜਿਹੜਾ ਆ ਬਾਬੇ ਹੁਣੀ ਵੇਟ ਕਰਦੇ ਨੇ ਉੱਥੇ ਪੰਜਾਬ ਪੁਲਿਸ ਦੇ ਬਸ਼ਿੰਦੇ, ਤੇ ਉੱਥੇ ਜਾ ਕੇ ਦੇਖਦੇ ਆ, ਉਹਨਾਂ ਨੂੰ ਮਿਲਦੇ ਆ, ਤਜਰਬਾ ਲਵਾਂਗੇ ਜੇ ਉਹ ਵੀ ਸਾਈਕਲਿਸਟ ਨੇ। ਤੇ ਇੱਦਾਂ ਹੀ ਅੱਗੇ ਤੇ ਅੱਗੇ ਰਾਹ ਬਣਦੇ ਜਾਂਦੇ ਨੇ। ਬਸ ਗੱਲ ਹੈ ਸਿਰਫ ਤੁਰਨ ਦੀ, ਜਿੱਥੇ ਚਾਹ ਉੱਥੇ ਰਾਹ। ਚਾਹ ਹੈ ਤੁਰਨ ਦਾ, ਤੁਰੇ ਆ ਤੇ ਅੱਗੇ ਜਾ ਕੇ ਕੀ ਸਬੱਬ ਬਣਦਾ, ਕਿੱਥੇ ਮਿਲਦੇ ਆ, ਕਿਹਨੂੰ ਮਿਲਦੇ ਆ, ਕਿਵੇਂ ਰਹਿੰਦੇ ਆ, ਕੀ ਪ੍ਰਸ਼ਾਦਾ ਪਾਣੀ ਕੀ ਛਕਦੇ ਆ, ਇਹ ਸਭ ਲਿਖਿਆ ਹੋਇਆ ਜੀ।
ਸਹੀ ਆ।
ਤੇ ਇਹ ਚੀਜ਼ਾਂ ਅਸੀਂ ਤਜਰਬਾ ਵੀ ਲੈ ਰਹੇ ਹਾਂ ਕਿ ਨਹੀਂ।
ਜੇ ਆਪਾਂ ਸੋਚ ਰਹੇ ਹਾਂ ਨਾ ਕਿ ਇਹ ਆਪਾਂ ਸੋਚਿਆ Punjab ਟੂਰ ਕਰਨਾ, ਇਹ ਆਪਾਂ ਨਹੀਂ ਸੋਚਿਆ, ਇਹ ਸਾਡੇ ਤੋਂ ਸੋਚਵਾਇਆ ਗਿਆ ਆ, ਕਿਉਂ ਇਹ ਡੈਸਟੀਨੀ ਸੀ ਸਾਡੀ, ਇਹ ਆਪਾਂ ਕਰਨਾ ਹੀ ਸੀਗਾ।
ਇਹ ਡੈਸਟਨੀ, ਅਕਾਲ ਪੁਰਖ, ਅਕਾਲ ਪੁਰਖ ਦੀ ਮਰਜ਼ੀ ਹੈ ਤਾਂ ਆਪਾਂ
ਬਿਲਕੁਲ, ਕਿਉਂਕਿ ਸਾਡੇ ਨਾਲ ਇਹੋ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਨਾ ਕਿ ਜੋ ਬਿਲਕੁਲ ਅਨਐਕਸਪੈਕਟਡ ਆ, ਜਿਹਨੂੰ ਆਪਾਂ ਕਦੇ ਮਿਲਣਾ ਨਹੀਂ ਸੀ।
ਕੋਈ ਚੀਜ਼ ਕਰ ਸਕਦੇ ਹਾਂ।
ਹੁਣ ਇਹ ਜਿਹਨਾਂ ਦੀ ਕੋਲ ਆ ਰਹੀ ਹੈ, ਏਐਸਆਈ ਆ ਮੁਕਤਸਰ ਸਾਹਿਬ ਦੇ, ਤੇ ਮਤਲਬ ਮੈਨੂੰ ਨਹੀਂ ਲੱਗਦਾ ਮੈਂ ਜ਼ਿੰਦਗੀ 'ਚ ਕਦੇ ਮੈਨੂੰ ਲੋੜ ਪੈਂਦੀ ਉਹ ਵੀ ਮੁਕਤਸਰ ਦੇ ਏਐਸਆਈ ਦੀ, ਹੈ ਨਾ।
ਹੂੰ
ਸੋ ਆਪਾਂ ਕਦੇ ਨਹੀਂ ਜਾਣਾ ਇਹ ਰਾਵਾਂ ਤੇ। ਜੇ ਆਪਾਂ ਗੱਡੀ ਜਾਂਦੇ ਜੇ ਆਪਾਂ ਗੱਡੀ ਜਾਂਦੇ ਤੇ ਪਚਵੰਜਾ ਕਿਲੋਮੀਟਰ ਸੀਗਾ ਨਾ, ਆਪਾਂ ਡੇਢ ਘੰਟਾ ਜਾਂ ਇੱਕ ਘੰਟੇ 'ਚ ਸਿੱਧਾ ਮੁਕਤਸਰ ਸਾਹਿਬ ਜਾਂਦੇ, ਨਾ ਕਿ ਆਪਾਂ ਇੱਥੇ ਰੁਕਦੇ, ਮੁਕਤਸਰ ਸਾਹਿਬ ਕਦੇ ਨਹੀਂ ਰੁਕਦੇ, ਆਪਾਂ ਸਿੱਧਾ ਚਲੇ ਜਾਂਦੇ।
ਪਿਆਰ ਹੀ ਹੈ ਇਹ। ਹੂੰ ਹੂੰ ਹਾਂ।
ਔਰ ਨਾ ਫਿਰ ਸਾਨੂੰ ਇਹ ਬਾਬਾ ਜੀ ਮਿਲਦੇ, ਮਤਲਬ ਸਾਨੂੰ ਇੰਨੇ ਪਿਆਰ ਨਾਲ ਜਿਹਨਾਂ ਨੇ ਲੰਗਰ ਛਕਾਇਆ ਆ, ਖੁਦ ਖੁਦ ਪ੍ਰਸ਼ਾਦਾ ਸਾਨੂੰ ਦਿੰਦੇ ਰਹੇ ਆ, ਉਹ ਦੁੱਧ ਦਿੰਦੇ ਰਹੇ ਨੇ, ਮਤਲਬ ਇਹ ਚੀਜ਼ਾਂ ਬੜਾ ਅਣਮੁੱਲੀਆਂ ਆ।
ਹੁਣ ਏਐਸਆਈ ਨੂੰ ਮਿਲਣ ਵਾਸਤੇ ਜਾਂ ਤਾਂ ਥੋੜ੍ਹੀ ਪਹੁੰਚ ਹੋਣੀ ਚਾਹੀਦੀ ਹੈ ਜਾਂ ਫਿਰ ਕੋਈ ਰਬਾਬਦਾਰ ਬੰਦਾ ਮਿਲ ਸਕਦਾ। ਸਾਡੇ ਵਰਗੇ ਆਮ ਬੰਦੇ ਨਹੀਂ ਮਿਲ ਸਕਦੇ। ਅਤੇ ਏਐਸਆਈ ਨੂੰ ਮਿਲਣ ਦੀ ਹੈ ਨਾ ਕੋਈ ਵੱਡੀ ਗੱਲ ਹੀ ਹੁੰਦੀ ਇੱਕ ਤਰੀਕੇ ਨਾਲ। ਦਫ਼ਤਰ ਜਾਵਾਂਗੇ ਤਾਂ ਜੀ ਹਜ਼ੂਰੀ ਹੁੰਦੀ ਹੈ, ਪਰ ਇੱਥੇ ਸਤਿਕਾਰ ਹੋਰ ਹੈ ਜਿਹੜਾ cycling ਕਰਕੇ, ਸਾਈਕਲਾਂ ਕਰਕੇ ਅਤੇ Punjab ਦੇ ਬੰਦੇ ਜਿਹੜੇ ਜਿਨ੍ਹਾਂ ਦਾ ਦਿਲ ਖੁੱਲ੍ਹਾ ਹੁੰਦਾ, ਉਹਨਾਂ ਦੇ ਉਹਨਾਂ ਨੇ ਆਪਾਂ ਨੂੰ ਜਿਹੜਾ ਸਤਿਕਾਰ ਹੈ ਉਹ ਦਿੱਤਾ, ਤੁਸੀਂ ਦਿੱਤਾ ਜੀ ਸਤਿਕਾਰ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਔਰ ਸਭ ਤੋਂ ਵੱਡੀ ਗੱਲ ਪਤਾ ਕੀ ਆ, ਕਿ ਜੇ ਆਪਾਂ ਕਹੀਏ ਨਾ ਕਿ ਸਾਡਾ ਸਤਿਕਾਰ ਹੋ ਰਿਹਾ ਜਿਹੜੇ ਚਲਾ ਰਹੇ ਨੇ, ਨਹੀਂ, ਸਾਡੇ ਸਾਈਕਲਾਂ ਦਾ ਸਤਿਕਾਰ ਹੋ ਰਿਹਾ।
ਹਾਂਜੀ
ਇਹ ਆ ਸਾਡੇ ਸਤਿਕਾਰਯੋਗ, ਆਪਾਂ ਨਹੀਂ ਹੈਗੇ। ਕਿਉਂਕਿ ਆਪਾਂ ਜੇ ਆਪਾਂ ਗੱਡੀ 'ਤੇ ਜਾਂਦੇ ਸਾਨੂੰ ਕੋਈ ਨਹੀਂ ਸੀ ਪੁੱਛਣਾ ਆਪਾਂ ਕਿਹਦੇ ਤੇ ਜਾ ਰਹੇ ਹਾਂ, ਸਾਈਕਲ ਤੇ।
ਹਾਂਜੀ।
ਤਾਂ
ਅਤੇ ਹੁਣ ਆਪਾਂ ਬਾਅਦ 'ਚ ਗੱਲ ਕਰਾਂਗੇ, ਮੇਰੀ ਬਾਂਹ ਜਿਹੜੀ ਹੈ ਥੱਕ ਗਈ ਹੈ।
ਓਕੇ।
ਠੀਕ ਹੈ ਜੀ। ਆਪਾਂ ਜਾ ਰਹੇ ਸੀਗੇ, ਹੁਣ ਆਪਾਂ ਨੂੰ ਖੜਨਾ ਪਿਆ। ਹਜੇ ਤਾਂ ਦੋ ਕੁ ਕਿਲੋਮੀਟਰ ਤੁਰੇ ਆ। ਉਹ ਬਾਈ ਜੀ ਮਿਲੇ ਆਪਾਂ ਨੂੰ ਏ ਕੇ ਟੀ ਵੀ ਵਾਲੇ, ਉਹਨਾਂ ਨਾਲ ਗੱਲਬਾਤ ਕਰਨੀ ਪਈ। ਹੁਣ ਆਪਾਂ ਚੱਲਦੇ ਹਾਂ ਅੱਗੇ। ਪਾਤੀ ਵਿੱਚ
ਹੋਰ ਹੋਰ ਨੀਨੂ ਆਈ ਆ ਨੂੰ
ਭੌਂਕਣਾ ਸ਼ੁਰੂ ਕਰਤਾ ਇਹਨੇ।
ਤਾਂ ਹੀ ਉਹ ਮੈਂ ਇਹਨੂੰ ਕਿੱਦਾਂ ਹੱਥ 'ਚ ਫੜ ਕੇ ਸਵਾਵਾਂ ਤੇ ਮੈਂ ਸਾਈਕਲ ਚਲਾਵਾਂ, ਦੱਸੋ। ਉੱਕਾ ਹੀ ਨਿਆਣੇ ਵਾਲਾ ਕੰਮ ਹੈ ਇਹਦਾ। ਆਈ
Punjab ਦਾ ਮਾਹੌਲ, ਵਾਹ ਜੀ ਵਾਹ ਜੀ ਵਾਹ ਜੀ ਵਾਹ।
ਸਟੈਂਡ ਚੁੱਕਿਓ, ਸਟੈਂਡ ਚੁੱਕਿਓ।
ਚਲੋ ਚੱਲੀਏ ਜੀ ਆਪਾਂ ਅੱਗੇ।
ਚਲੋ ਯਾਰ, ਕੱਦੂ ਸੀ ਉਧਰ ਤੁਹਾਡਾ ਸਾਈਕਲ ਲੱਗਾ ਸੀਗਾ ਨਾ, ਮੈਂ ਚੜ੍ਹਦੀ ਕਿਵੇਂ।
ਤੇ ਪੁੱਠੇ ਪਾਸੇ ਕਾਹਤੋਂ ਬੈਣੀ, ਇੱਧਰ ਬੈਠਿਆ ਕਰ। ਚਲੋ ਜੀ। ਸਰਕਾਰੀ ਹਾਈ ਸਕੂਲ ਛੱਤਿਆਣਾ, ਸ੍ਰੀ ਮੁਕਤਸਰ ਸਾਹਿਬ, ਜ਼ਿਲ੍ਹਾ ਮੁਕਤਸਰ ਸਾਹਿਬ ਤਾਂ ਆਪਾਂ ਪਹੁੰਚ ਗਏ ਹਾਂ। ਮਤਲਬ ਛੱਤਿਆਣਾ ਪਿੰਡ। ਅੱਗੇ ਜੇ ਗੁਰਦੁਆਰਾ ਸਾਹਿਬ ਜਾਣਾ ਉੱਥੇ ਉਹ ਤਾਂ ਹਜੇ ਬਥੇਰਾ ਪਿਆ, ਅਠਾਈ ਤੀਹ ਕਿਲੋਮੀਟਰ ਪਿਆ ਹਜੇ। ਪਿੰਡ ਦਾ ਮਾਹੌਲ ਦੇਖੋ ਤੁਸੀਂ, ਨਜ਼ਾਰੇ ਵਾਲਾ ਬਦਲ ਰਿਹਾ ਪਿੰਡਾਂ ਦਾ ਮਾਹੌਲ ਵੀ। ਪੱਕੀਆਂ ਕੋਠੀਆਂ ਬਣ ਰਹੀਆਂ ਨੇ, ਤਰੱਕੀਆਂ ਹੋ ਰਹੀਆਂ ਨੇ, ਪਰ ਵਿੱਚ ਵਿੱਚ ਪੁਰਾਣਾ ਪਿੰਡ ਦੇਖਣ ਨੂੰ ਵੀ ਮਿਲਦਾ। ਆਹ ਖੇਤੀਬਾੜੀ ਤਾਂ ਚਲੋ Punjab ਦੀ ਸ਼ਾਨ ਅਤੇ ਜਾਨ ਹੈ, ਇਹ ਨਾ ਹੋਊਗੀ ਤਾਂ ਫਿਰ ਖਤਮ ਹੋ ਗਿਆ ਕੰਮ, ਕਿਉਂਕਿ ਹਰੇਕ ਕੋਈ ਇਹਦੇ ਸਿਰੋਂ ਹੀ ਜਿਉਂਦਾ ਆ, ਰੋਟੀ ਖਾਂਦਾ ਆ। ਚਲੋ ਜੀ, ਬਾਕੀ ਨਿਆਣੇ ਖੇਡਦੇ ਹੋਏ, ਪੂਰਾ ਮਾਹੌਲ ਇੱਥੇ ਤਾਂ ਪੂਰਾ ਹੀ। ਪੱਕੇ ਵੀ ਪਾਇਆ ਘਰ, ਪੱਕੇ ਪੈ ਰਿਹਾ ਘਰ। ਸੁੱਖਣ ਅਬਲੂ ਖੱਬੇ, ਬੂਟਰ ਸਰੀ ਸੱਜੇ, ਦੋਦਾ ਸਿੱਧਾ, ਛੱਤਿਆਣਾ, ਇਹ ਛੱਤਿਆਣਾ ਪਿੰਡ। ਸ਼ਾਂਤੀ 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 ਸ਼ਾਂਤੀ। ਪਿੰਡਾਂ 'ਚੋਂ ਆਪਾਂ ਹੁਣ ਨਿਕਲ ਆਏ ਆ, ਹੁਣ ਚੜ੍ਹ ਗਿਆ ਮੁਕਤਸਰ ਸਾਹਿਬ ਵਾਲੇ ਰੋਡ ਤੇ। ਕਿੰਨਾ ਦੂਰ ਰਹਿ ਗਿਆ? ਕਿੰਨਾ ਦੂਰ ਰਹਿ ਗਿਆ? ਹੈਂ ਹੈਂ ਚੌਦਾਂ ਕਿ ਸੋਲਾਂ? ਚੌਦਾਂ ਕਿ ਸੋਲਾਂ? ਸੋਲਾਂ ਕਿਲੋਮੀਟਰ ਰਹਿ ਗਿਆ ਬਾਈ ਜੀ। ਚਲੋ ਕੋਕੋ ਕੋਕੋ, ਹਾਂ ਪੁੱਤਰ, ਘੁੰਮੀਆਂ ਘੁੰਮੀਆਂ ਕਰ ਰਿਹਾ ਤੂੰ। ਹਾਂ, ਇਹ ਮੈਨੂੰ ਲੱਗਦਾ ਦੱਬੀ ਹੋਈ ਆ, ਇਹਨੂੰ ਸੈੱਟ ਕਰਨਾ ਪੈਣਾ। ਹਾਂ ਨਹੀਂ ਕੋਕੋ, ਆ ਪਤਾ ਕਿਵੇਂ ਸੁੱਤੀ ਆ?
ਆਏ ਹਾਏ, ਹਟਾ।
ਅਗਲੀਆਂ ਦੋਵੇਂ ਲੱਤਾਂ ਹਵਾ 'ਚ, ਬੜੇ ਆਰਾਮ ਨਾਲ, ਬੜੇ ਆਰਾਮ ਨਾਲ। ਤੇ
ਉਠਾਇਓ ਨਾ।
ਨਾ ਉਠਾਣਾ ਮੈਂ ਕਾਹਤੋਂ ਆ, ਯਾਨੀ ਕਿ ਹੈਗਾ ਕੰਫਰਟੇਬਲ ਨਾ ਥੋੜਾ ਬੈਗ ਇਹਦੇ ਵਾਸਤੇ ਇਹ। ਵਾਹ ਜੀ ਵਾਹ ਜੀ ਵਾਹ ਜੀ ਵਾਹ। ਬਰਾੜ ਸਰਵਿਸ ਸਟੇਸ਼ਨ। ਚੌਦਾਂ ਕਿਲੋਮੀਟਰ ਰਹਿ ਗਿਆ ਮੁਕਤਸਰ ਸਾਹਿਬ ਸ਼ਹਿਰ। ਐਨਰਜੀ ਲੈ ਕੇ ਚੱਲਦੇ ਆ ਗੱਚਕ ਦੀ। ਆਪਣੀ ਮੰਜ਼ਿਲ ਰਹਿ ਗਈ ਆ ਅੱਠ ਕਿਲੋਮੀਟਰ ਦੂਰ, ਸ੍ਰੀ ਮੁਕਤਸਰ ਸਾਹਿਬ। ਨਹਿਰ ਦੇ ਨਜ਼ਾਰੇ, ਕਿੱਡੀ ਜ਼ਿਆਦਾ ਚੌੜੀ ਨਹਿਰ ਆ ਯਾਰ। ਕੀ ਕਰ ਰਹੇ ਨੇ?
ਗੋਲ ਚੌਂਕ ਤੋਂ ਰਾਈਟ ਹੈਂਡ ਮੁੜ ਕੇ।
ਗੋਲ ਚੌਂਕ ਤੋਂ ਸੱਜਿਆ ਤੇ ਮੁੜਨਾ ਹੈ। ਚਲੋ ਜੀ, ਅਬ ਚਾਰ ਕੁ ਕਿਲੋਮੀਟਰ ਰਹਿ ਗਿਆ, ਪਹੁੰਚਦੇ ਆ ਫਿਰ ਆਪਾਂ। ਆਪਣਾ ਸਫ਼ਰ ਪੰਜ ਕਿਲੋਮੀਟਰ ਰਹਿ ਗਿਆ ਤੇ ਆ ਬਾਈ ਜੀ ਨੇ ਰੋਕਿਆ ਸਪੈਸ਼ਲ ਗੁੜ ਵਾਲੀ ਚਾਹ। ਕਹਿੰਦੇ ਬਾਈ ਜੀ ਚਾਹ ਪੀ ਕੇ ਜਾਇਓ ਪਲੀਜ਼। ਸੋ ਗੁੜ ਵਾਲੀ ਚਾਹ ਤਾਂ ਵੈਸੇ ਬਹੁਤ ਚੰਗੀ ਹੁੰਦੀ ਆ, ਸੋ ਆਪਾਂ ਖੜ ਗਏ।
ਬਾਬਾ ਜੀ, ਜਿਹੜਾ ਮੇਨ ਗੁਰਦੁਆਰਾ ਹੈ ਮੁਕਤਸਰ ਸਾਹਿਬ ਦਾ,
ਸੋ ਬਾਈ ਜੀ ਨੇ ਬੜਾ ਵੱਡਾ ਕੰਮ ਕਰਤਾ ਅੱਜ, ਚਾਹ ਕਹਿੰਦੇ ਕਹਿੰਦੇ ਨਾਲ ਪਕੌੜਿਆਂ ਦਾ ਵੀ। ਤੇ ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਪ੍ਰਗਟ ਵੀਰਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਹ ਮੈਨੂੰ ਦਸ ਕੁ ਦਿਨ ਹੋ ਗਏ ਵੀਰੇ ਸ਼ੁਰੂ ਕੀਤੇ, ਨਵਾਂ ਕੰਮ ਆ ਜੀ।
ਚਲੋ ਵਧੀਆ, ਪਰਮਾਤਮਾ ਤਰੱਕੀ ਬਖਸ਼ੇ ਜੀ।
ਹਾਂਜੀ
ਪਰ ਇਹ ਵੀ ਇਹ ਹਜੇ ਮਸ਼ਹੂਰੀ ਹੋਣੀ ਸ਼ੁਰੂ ਹੋ ਗਈ ਆ। ਜਿੰਨਾ ਅਸੀਂ ਜਾਣਾ ਨਾ ਏ ਐਸ I ਸਾਹਿਬ ਕੋਲ ਜਾਣਾ ਅਸੀਂ,
ਹਾਂਜੀ ਹਾਂਜੀ।
ਉਹਨਾਂ ਨੇ ਸਾਨੂੰ ਪਹਿਲਾਂ ਹੀ ਕਿਹਾ ਸੀਗਾ।
ਉਹਨਾਂ ਨੇ ਸਾਨੂੰ ਕਿਹਾ ਵੀ ਇਹ ਇਹ ਚੀਜ਼ ਦਾ ਦੱਸਿਆ ਉਹਨਾਂ ਨੇ ਵੀ ਇੱਥੇ ਗੁੜ ਦੀ ਚਾਹ ਪੀਂਦੇ ਨੇ ਸਾਰੇ ਸਪੈਸ਼ਲ, ਉੱਥੇ ਲੰਘੇ ਆ ਕਿ ਨਹੀਂ ਲੰਘੇ।
ਅੱਛਾ ਜੀ, ਠੀਕ ਹੈ।
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਬਾਈ ਜੀ ਨੇ ਸੋਚਿਆ ਵੀ ਸਾਈਕਲ ਤੇ ਵਾਟ ਕੱਟ ਕੇ ਆਏ ਨੇ, ਚਲੋ ਚਾਹ ਪਿਆਈਏ ਇਹਨਾਂ ਨੂੰ। ਬਹੁਤ ਧੰਨਵਾਦ ਵੀਰ ਦਾ। ਲੈ ਲੈਣਾ ਸੀਗਾ ਵੀ ਲੈਣ ਆਏ ਨੇ ਮੈਨੂੰ। ਠੀਕ ਹੈ, ਬਹੁਤ ਖੁਸ਼ੀ ਹੋਈ ਹੈ। ਬਹੁਤ ਬਹੁਤ ਭਾਈ ਡਾਊਨ ਟੂ ਅਰਥ ਬੰਦਾ ਇਹਨਾਂ, ਏਦਾਂ ਹੀ ਪਰਮਾਤਮਾ ਇੱਦਾਂ ਹੀ ਰੱਖੇ। ਠੀਕ ਆ। ਤੇ ਆ ਤੁਹਾਨੂੰ ਵੀ ਲੈ ਲਈਏ ਹੁਣ। ਤੇ ਆਪਾਂ ਇੱਥੇ ਚਾਹ ਬਾਈ ਜੀ ਨੇ ਪਕੌੜੇ ਆਪਾਂ ਨੂੰ ਛਕਾਏ, ਤੇ ਆ ਬਾਈ ਜੀ ਜਿਨ੍ਹਾਂ ਨੇ
ਸਾਡੇ ਤੇ ਥਾਪਾ ਮਾਰਦਾ ਹੀ ਆ।
ਗੁਰਸੇਵਕ ਆਇਆ।
ਆਪਾਂ ਉਡੀਕ ਰਹੇ ਸੀਗੇ, ਆਪਾਂ ਜਾਣਾ ਸੀ, ਸਾਨੂੰ ਉਡੀਕ ਰਹੇ ਸੀਗੇ, ਤੇ ਇੱਥੇ ਤੱਕ ਹੀ ਆ ਗਏ ਲੈ ਲੈਣ ਸਾਨੂੰ।
ਆ ਇੱਕ ਬਹੁਤ ਹੀ ਪਿਆਰਾ ਜੋੜਾ ਸਾਡੇ ਕੋਲ ਪਹੁੰਚਿਆ ਜੀ ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਦਾ ਬਹੁਤ ਬਹੁਤ welcome ਤੇ ਸਵਾਗਤ ਹੈ ਜੀ ਇਹਨਾਂ ਦਾ। ਅਸੀਂ ਇਹਨਾਂ ਦਾ ਇੰਤਜ਼ਾਰ ਕਰ ਰਹੇ ਸੀ ਉੱਥੇ, ਸਾਨੂੰ ਹੁਣ ਪਤਾ ਲੱਗਿਆ ਇਹਨਾਂ ਨੂੰ ਗੁੜ ਦੀ ਚਾਹ ਵਾਲਿਆਂ ਨੇ ਇੱਥੇ ਘੇਰ ਲਿਆ ਵੀ ਹਾਂ ਵੀ ਇੱਥੇ ਰੁਕ ਕੇ ਜਾਓ। ਅਸੀਂ ਉੱਥੇ ਉਡੀਕੀ ਜਾਂਦੇ ਹਾਂ ਵੀ ਆਉਣਗੇ ਆਉਣਗੇ ਰਾਹ 'ਚ, ਫਿਰ ਪਤਾ ਲੈਣਾ। ਮੈਂ ਕਿਹਾ ਵੀ ਹਾਂ ਲੈਣ ਚੱਲੀਏ ਇਹਨਾਂ ਨੂੰ ਜਾ ਕੇ ਉੱਥੇ। ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਮਿਹਰਬਾਨੀ, ਧੰਨਵਾਦ।
ਚਲੋ ਚੱਲ ਗਏ ਫਿਰ ਆਪਾਂ ਵਾਟ ਨੇੜੇ ਕਰੀਏ ਹਨਾ।
ਚਲੋ ਚਲੋ ਠੀਕ ਹੈ ਬਾਈ ਜੀ। ਚਲੋ ਜੀ ਫਿਰ ਆਪਾਂ ਚੱਲਦੇ ਹਾਂ ਅੱਗੇ।
ਉਹਨਾਂ ਨੇ ਰੋਕ
Punjab ਪੁਲਿਸ ਦੇ ਬਸ਼ਿੰਦੇ ਲੈਣ ਆਏ ਨੇ ਸਾਨੂੰ, ਥੋੜਾ ਰਹਿ ਗਿਆ ਆਪਣਾ ਦੂਰ। ਉਹ ਉਡੀਕ ਰਹੇ ਸੀਗੇ ਵੀ ਪਹੁੰਚੇ ਨਹੀਂ ਹਜੇ, ਫਿਰ ਵਾਪਸ ਲੈਣ ਹੀ ਆਏ ਆਪਾਂ ਨੂੰ। ਚਲੋ ਚੱਲੀਏ।
ਗਿਆ ਨਾ ਬਾਬਾ।
ਸਮਾਂ ਹੋ ਚੁੱਕਿਆ ਤਿੰਨ ਵੱਜ ਕੇ ਬਾਈ ਮਿੰਟ, ਆਪਾਂ ਪਹੁੰਚ ਗਏ ਸ੍ਰੀ ਮੁਕਤਸਰ ਸਾਹਿਬ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰੋਂ ਦੀ ਚੌਂਕ ਤੋਂ ਸੱਜੇ ਗਿਆ ਬਾਈਆਂ ਨੇ ਮੁੜਨ ਨੂੰ ਉੱਧਰੋਂ। ਹਾਂ, ਉੱਥੇ ਉਡੀਕ ਰਹੇ ਨੇ ਵਿਚਾਰੇ ਕਦੋਂ ਦਾ। ਅਸੀਂ ਟਿਚਕ ਟਿਚਕ ਪਹੁੰਚ ਰਹੇ ਹਾਂ। Punjab ਪੁਲਿਸ ਵਾਲੇ ਵੀਰ ਜਿਹੜੇ ਬਸ਼ਿੰਦੇ ਆ, ਉਡੀਕ ਕਰ ਰਹੇ ਨੇ ਆਪਣੀ। ਹੁਣ Punjab ਪੁਲਿਸ ਦਾ ਨਾਮ ਆ ਗਿਆ, ਕਿਤੇ ਥੋੜਾ ਥੋੜਾ ਇਹ ਵੀ ਲੱਗੀ ਜਾਂਦਾ ਕਿਤੇ ਪਟਾ ਨਾ ਚਾੜ ਦੇਣ।
ਪਟਾ ਕੇ ਜਾਣਨਗੇ ਆਪਾਂ ਕੋਈ ਗਲਤ ਕੰਮ ਕੀਤਾ।
ਨਹੀਂ, ਗਲਤ ਤਾਂ ਕੰਮ ਨਹੀਂ ਕੀਤਾ, ਉਹ ਰੋਹ ਵੀ ਇਹੋ ਜਿਹਾ Punjab ਪੁਲਿਸ ਦਾ, ਉਹ ਲੱਗਦਾ ਹੀ ਹੈ ਵੀ ਬੰਦਾ ਪਿਆਰ ਨਾਲ ਵੀ ਗੱਲ ਕਰਦਾ, ਲੈ ਲੱਗਦਾ ਜਿਵੇਂ ਬਸ ਹੁਣ ਪਾ ਲੈਣਾ ਪੁੱਠਾ। ਸੋ ਚੱਲਦੇ ਆਪਾਂ ਅੱਗੇ।
ਮੈਂ ਨਹੀਂ ਚੱਕਣਾ ਫੋਨ।
ਫੋਨ ਹੁਣ ਐ ਕਰ ਜਾ ਕੇ ਚੱਕੀ ਵੀ ਕਿਸੇ ਥਾਂ ਤੇ ਰੁਕ ਜਾਈਏ ਨਾ, ਉੱਥੇ ਜਾ ਕੇ ਫਿਰ ਸਾਰੇ ਦੇ ਫੋਨ ਜਿਹੜਾ ਬੈਕ ਕਾਲ ਕਰ ਲਈ। ਕੀ ਕਹਿੰਦਾ? ਆਪਾਂ ਨੂੰ ਬੁਲਾਇਆ ਗਿਆ ਸੀਗਾ ਕਿਸਾਨ ਹੱਟ, ਆਹ ਰਿਹਾ ਸਾਹਮਣੇ ਕਿਸਾਨ ਹੱਟ, ਤੇ ਆਪਾਂ ਹੁਣ ਚੱਲਦੇ ਆ ਉੱਧਰ। ਉਹ ਤੇਰੀ ਉਹਦਾ ਹਾਰ ਹੂਰ ਲੈ ਕੇ ਖੜੇ ਬਾਬਾ ਜੀ। ਕਮਾਲ ਹੋ ਗਈ, ਕਮਾਲ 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 ਕਮਾਲ।
ਪਾਓ ਵੀ,
ਆ।
ਪਾ ਦੋ, ਪਾ ਦੋ, ਹਾਰ ਪਾ ਦੋ ਪਹਿਲਾਂ, ਪਾ ਦੋ, ਪਾ ਦੋ। ਆ ਪ੍ਰਿਯੰਕਾ, ਫੜਾ ਦੇ।
ਹਾਂਜੀ ਸਰ।
ਚਲੋ ਜੀ, ਦਿਓ ਜੀ, ਬੁੱਕਾ ਦਿਓ।
ਆਏ ਵੀਰੇ, ਹਾਂ ਸੇਵਕ, ਆਪਾਂ ਪਹੁੰਚ ਗਏ ਜੀ ਇੱਥੇ ਤੇ ਪੰਜਾਬ ਪੁਲਿਸ ਵਾਲੇ ਪੱਟੇ ਨਹੀਂ ਪਏ, ਹਾਰ ਪਏ ਆ।
ਨਹੀਂ, ਪਟਿਆਲਾ ਕੰਮ ਹੋਣਾ ਹੈ ਨਹੀਂ ਕਦੀ।
Punjab ਪੁਲਿਸ ਪਿਆਰ ਵੀ ਕਰਦੀ ਹੈ।
ਪੰਜਾਬ ਪੁਲਿਸ ਪਿਆਰ ਵੀ ਕਰਦੀ ਏ। ਤੇ ਬਹੁਤ ਬਹੁਤ ਧੰਨਵਾਦ ਵੀਰੇ ਇੰਨਾ ਮਾਣ ਸਤਿਕਾਰ। ਬਾਬਾ ਜੀ ਆ ਜਾਓ, ਆ ਜਾਓ। ਤੇ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਇੰਨਾ ਮਾਣ ਸਤਿਕਾਰ ਬਖਸ਼ਣਾ ਤੇ ਹੌਸਲਾ ਸਾਡਾ ਡਬਲ ਟ੍ਰਿਪਲ ਚਾਰ ਪੰਜ ਦਸ ਗੁਣਾ ਵੱਧ ਗਿਆ ਜੀ।
cycling ਆਪਣਾ ਪਰਿਵਾਰ ਆ ਜੀ ਇਹ, ਹਨਾ? ਜਦੋਂ cycling ਨੂੰ ਕੋਈ ਸਾਈਕਲਿਸਟ ਮਿਲਦਾ ਤਾਂ ਉਹ ਉੱਡ ਕੇ ਮਿਲਦਾ ਗਾ।
ਇਹ ਦੇਖਿਆ ਵੀ ਹੈ।
ਹਾਂ।
ਚਲੋ ਆਓ, ਆਪਾਂ ਹੁਣ ਚਾਹ ਪਾਣੀ ਛਕੀਏ।
ਇੱਕ ਮੁੰਡੇ ਇਹਦੀ ਆਇਆ, ਇੱਧਰ ਆਇਆ। ਇੱਕ ਆਹਾ ਬੱਚਾ ਆਪਣੇ ਕੋਲ ਹੈ, ਉਮਰ ਇਹਦੀ ਸਤਾਰਾਂ ਸਾਲ, ਸੁਣਨ ਵਾਲੀ ਗੱਲ ਹੈ, ਸਤਾਰਾਂ ਸਾਲ ਉਮਰ। ਕੀ ਨਾਂ ਦੱਸਿਆ ਸੀਗਾ? ਹਰਮਨ। ਹਰਮਨ ਮੁੰਡਾ। ਇਹ ਇੱਕ ਜੂਨ ਨੂੰ ਇਹਨੇ ਪੰਜ ਤਖਤਾਂ ਦੀ ਜਿਹੜੀ ਹੈ ਯਾਤਰਾ ਸ਼ੁਰੂ ਕਰਨੀ ਹੈ ਇਕੱਲੇ ਨੇ, ਉਹ ਵੀ ਸਾਈਕਲ ਤੇ। ਤੇ ਬਹੁਤ ਬਹੁਤ ਵੀਰੇ, ਸਤਾਰਾਂ ਸਾਲ ਉਮਰ ਹੈ ਮੁੰਡੇ ਦੀ, ਦੱਸੋ ਹਾਰ ਤਾਂ ਇਹਨੂੰ ਪੈਣੇ ਚਾਹੀਦੇ ਆ।
ਵਧੀਆ ਵਧੀਆ ਟੀਚਾ ਰੱਖ ਲਿਆ ਨਾ ਇਹਨੇ।
ਠੀਕ ਹੈ ਜੀ, ਬਹੁਤ ਧੰਨਵਾਦ ਜੀ ਤੁਹਾਡਾ ਵੀ, ਬਹੁਤ ਧੰਨਵਾਦ ਜੀ ਸਾਰਾ ਦਾ ਵੀਰੇ।
ਆਓ ਚਾਹ।
ਹੁਣ ਚੱਕ ਛਕਦੇ ਆਪਾਂ ਚਾਹ।
ਪੁਰਾਣੇ ਸੀ ਵੀ ਜਦੋਂ ਅਸੀਂ ਉੱਥੇ ਸਲੋਪ ਤੇ ਉੱਡਣ ਲੱਗੇ ਨਾ, ਇੱਕ ਅੰਗਰੇਜ਼ ਆ ਕੇ ਕਹਿੰਦਾ, "What is this?
ਹਾਂਜੀ।
This is very old glider."
very ਹੱਥ ਲਾ ਕੇ ਉਹਨੂੰ, ਵੈਰੀ ਓਲਡ ਬੋਟਲ, ਵੈਰੀ।
ਹਾਂ, ਉਹ ਹਾਂ।